ਤਾਂ ਇਹਦੇ ਨਾਲ ਹੀ ਮਿੰਟੂ ਜੀ, ਆਪਾਂ ਜਰਾ ਆਈਏ ਜੀ UK ਵੱਲ ਜੀ। ਤਾਂ UK ਦੇ ਵਿੱਚ ਮਿੰਟੂ ਜੀ, ਜਿਹੜੇ ਇੰਗਲੈਂਡ ਪਹੁੰਚੇ ਸੀਗੇ, ਜਾਨ ਤਲੀ ਦੇ ਉੱਤੇ ਧਰ ਕੇ ਗਏ ਸੀਗੇ ਜੀ, ਹੁਣ ਕਹਿੰਦੇ ਕਿ ਬਾਈ ਉਹਨਾਂ ਨੂੰ ਉੱਥੇ ਰਹਿਣ ਨਹੀਂ ਦੇਣਾ ਜੀ। ਕਹਿੰਦੇ ਕਿ ਬਾਈ ਇਹ ਤਾਂ ਜਿਹੜੀ ਉੱਥੋਂ ਦੀ ਪਾਰਲੀਮੈਂਟ ਆ ਉੱਪਰ, ਉੱਥੇ ਵੀ ਕੋਈ ਕਾਇਦਾ ਕਾਨੂੰਨ ਬਣ ਗਿਆ ਮਿੰਟੂ ਜੀ ਇਸ ਤਰ੍ਹਾਂ ਦੇ ਨਾਲ।
ਦੇਖੋ, ਇਹ ਪਹਿਲਾਂ ਵੀ ਬਣਿਆ ਸੀਗਾ।
ਜੀ।
ਸੁਪਰੀਮ ਕੋਰਟ ਨੇ ਸ਼ਾਇਦ ਹੋਲਡ ਕਰ ਦਿੱਤਾ ਸੀ ਜਾਂ ਰੱਦ ਕਰ ਦਿੱਤਾ ਸੀਗਾ, ਇਹ ਕਹਿ ਕੇ ਕਿ ਰਵਾਂਡਾ 'ਚ ਤੁਸੀਂ ਭੇਜਣੇ ਆ ਡਿਪੋਰਟ ਕਰਕੇ, ਤਾਂ ਕੀ ਰਵਾਂਡਾ 'ਚ ਇਹ ਬੰਦੇ ਰਹਿਣ ਸਹਿਣ ਲਈ ਕਾਬਲ ਹੈਗੇ ਆ ਜਾਂ ਉਹ ਧਰਤੀ ਕਾਬਲ ਆ? ਕੀ ਤੁਸੀਂ ਕੋਈ ਸਰਵੇ ਵਗੈਰਾ ਕਰਵਾਏ ਆ? ਉਸ ਕਰਕੇ ਫਿਰ ਇਹਨਾਂ ਨੇ ਦੁਬਾਰਾ ਹੁਣ ਲਿਆਂਦਾ, ਕੁਝ ਦਿਨ ਪਹਿਲਾਂ ਪਾਸ ਕੀਤਾ ਇਹ ਜਿਹੜਾ ਕਾਨੂੰਨ ਆ, ਤੇ ਇਹਦੇ ਵਿੱਚ ਇਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਸਰਵੇ ਵਗੈਰਾ ਜੋ ਵੀ ਕੰਮ ਕਰ ਰਹੇ ਉੱਥੇ ਕਰਵਾ ਲਿਆ। ਹੁਣ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਜਾਨ ਦਾਅ ਤੇ ਲਾ ਕੇ ਜਾਣ ਵਾਲੀ, ਦੇਖੋ ਇਹ ਜਿਹੜਾ ਗੈਰ ਕਾਨੂੰਨੀ ਪ੍ਰਵਾਸ ਆ, ਇਹ ਅਸਲ ਦੇ ਵਿੱਚ ਪੂਰੀ ਦੁਨੀਆ 'ਚ ਹੀ ਹੈਗਾ। ਜਿੱਥੇ ਜਿਸ ਤਰ੍ਹਾਂ ਦਾ ਲਿਵਿੰਗ ਸਟੈਂਡਰਡ ਆ ਤਾਂ ਉਸ ਤਰ੍ਹਾਂ ਦੀ ਹਿਜਰਤ ਆ।
ਜੀ ਹਾਂ, ਡਿਵੈਲਪਡ ਕੰਟਰੀ ਨੂੰ ਪੈਂਦੇ ਹੀ ਪੈਂਦੇ ਲੋਕ।
ਜਿੱਦਾਂ ਹੁਣ ਰੋਹਿੰਗਿਆ ਸੀ, ਪਹਿਲਾਂ ਬੰਗਲਾਦੇਸ਼ ਵੱਲ ਭੱਜੇ, ਜਦੋਂ ਉਹਨਾਂ ਨੂੰ ਲੱਗਿਆ ਕਿ ਇੱਥੇ ਠੀਕ ਠਾਕ ਨਹੀਂ ਹੈ ਮਾਹੌਲ, ਉਹ ਇੰਡੀਆ 'ਚ ਦਾਖਲ ਹੋਏ। ਇੰਡੀਆ ਨੇ ਆਪਣੇ ਪੱਧਰ ਤੇ ਵੇਖਿਆ ਕਿ ਬਈ ਯਾਰ ਹੁੰਦਾ ਕੀ ਹੈ ਕਿ ਕਿਸੇ ਵੀ ਮੁਲਕ ਵਾਸਤੇ ਸਮੱਸਿਆ ਪੈਦਾ ਹੋ ਜਾਂਦੀ ਹੈ। ਸਮੱਸਿਆ ਪੈਦਾ ਇਉਂ ਹੋ ਜਾਂਦੀ ਹੈ ਕਿ ਜਿਹੜੇ ਤੁਹਾਡੇ ਸਥਾਨਕ ਲੋਕ ਹੁੰਦੇ ਉਹ ਵੀ ਵਿਰੋਧ ਕਰਦੇ ਆ, ਸਿਆਸਤ ਚੱਲਦੀ ਆ ਕਿ ਬਾਈ ਸਾਡੇ ਰੁਜ਼ਗਾਰ ਖੁੱਸ ਰਹੇ ਆ। ਇਹਦੇ ਤੇ ਤਾਂ US ਦੇ ਵਿੱਚ ਵੀ ਤੁਹਾਨੂੰ ਪਤਾ ਡੋਨਲਡ ਟਰੰਪ, ਬਾਈਡਨ, ਇਹਨਾਂ ਦੀ ਰਾਜਨੀਤੀ ਚੱਲਦੀ ਆ।
ਜੀ।
ਉਹ ਕੰਧ ਕੁੰਧ ਵਾਲਾ, ਮੈਕਸੀਕੋ ਵਾਲਾ ਰਫੜ ਤੇ ਇਹੋ ਆ ਨਾ।
ਜੀ।
ਤਾਂ ਗੱਲ ਇਹ ਆ ਕਿ ਇਹ ਜਿਹੜਾ UK ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸ ਆ, ਇਹਦੇ ਵਿੱਚ ਕਈ ਚੀਜ਼ਾਂ ਨੇ।
ਜੀ।
ਕਿਉਂਕਿ ਹੁਣ ਜੇ ਤੁਸੀਂ ਸ਼ਬਦ ਜਾਨ ਹੂਲ ਕੇ ਕਿਹਾ ਕਿ ਵੀ ਉਹ ਜਾ ਰਹੇ ਨੇ, ਉਹ ਕਿੱਧਰ ਦੀ ਜਾ ਰਹੇ? ਇੰਗਲਿਸ਼ ਚੈਨਲ ਥਾਣੀ, ਯਾਨੀ ਫਰਾਂਸ ਵਾਲੇ ਪਾਸਿਓਂ। ਤਾਂ ਕੀ ਫਰਾਂਸ ਦੇ ਵਿੱਚ ਨਹੀਂ ਰੁਕਿਆ ਜਾ ਸਕਦਾ? ਸਵਾਲ ਉੱਠੇਗਾ। ਪਰ ਉੱਥੇ ਵੀ ਹੈ ਪ੍ਰਵਾਸ ਦੀ ਸਮੱਸਿਆ। ਪਰ ਅਗਾਂਹ ਇਸ ਕਰਕੇ ਜਾਂਦੇ ਨੇ ਕਿ ਕੁਝ ਲੋਕਾਂ ਦੇ ਤਾਂ ਆਪਣੇ ਉੱਥੇ ਫੈਮਿਲੀ ਮੈਂਬਰ ਜਾਂ ਰਿਸ਼ਤੇਦਾਰ ਹੁੰਦੇ ਆ, ਉਹਨਾਂ ਕਰਕੇ। ਦੂਜਾ ਫਰੈਂਚ ਭਾਸ਼ਾ ਦਾ ਸਿਆਪਾ, ਇੰਗਲਿਸ਼ ਦਾ ਤਾਂ ਜੁਗਾੜ ਥੋੜ੍ਹਾ ਬਹੁਤਾ ਹੋ ਜਾਂਦਾ। ਸੋ ਇਹ ਕਈ ਕਾਰਨ ਹੋ ਸਕਦੇ ਆ ਕਿ ਉਹ ਉੱਧਰ ਜ਼ਿਆਦਾ ਜਾਇਆ ਜਾਂਦਾ। ਫਿਰ ਉੱਥੇ ਜਿਹੜੇ ਡਿਟੈਂਸ਼ਨ ਸੈਂਟਰ ਆ, ਮੈਂ ਪਤਾ ਕੀਤਾ, ਕਹਿੰਦੇ ਕਿ ਡਿਟੈਂਸ਼ਨ ਸੈਂਟਰ ਦੇ ਵਿੱਚ ਬਈ ਉਹ ਕੰਮ ਕਰਨ ਦੀ ਤੁਹਾਨੂੰ ਖੁੱਲ੍ਹ ਦਿੰਦੇ ਨੇ।
ਅੱਛਾ ਜੀ।
ਫੂਡ ਵਗੈਰਾ ਤੇ ਸਾਰਾ ਦੇਣਾ ਹੀ ਦੇਣਾ ਹੈ ਉਹਨਾਂ ਨੇ, ਮੈਡੀਕਲ ਸਹੂਲੀਅਤ 6000 ਰੁਪਏ ਸ਼ਾਇਦ ਐਕਸਟਰਾ ਵੀ ਦਿੰਦੇ ਨੇ ਉਹ ਵੀਕ ਦਾ, ਤੇ ਨਾਲ 8 ਘੰਟੇ ਕੰਮ ਕਰਨ ਦੀ ਖੁੱਲ੍ਹ ਵੀ ਦਿੰਦੇ ਨੇ।
ਜੀ ਜੀ ਜੀ।
ਹੁਣ ਪਤਾ ਨਹੀਂ ਕਿੱਥੇ ਕੰਮ ਮਿਲਦਾ ਹੋਏਗਾ, ਕਿੰਨੀ ਕਮਾਈ ਹੁੰਦੀ ਹੋਏਗੀ, ਉਹਦੀ ਨਹੀਂ ਮੈਨੂੰ ਇੰਨੀ ਜਾਣਕਾਰੀ। ਪਰ ਗੱਲ ਇਹ ਆ ਕਿ ਹੁਣ ਇਹਨਾਂ ਨੇ ਰਵਾਂਡਾ ਦੇ ਨਾਲ ਟਾਈ ਅਪ ਕਰ ਲਿਆ, ਕਿਉਂਕਿ ਸਮੱਸਿਆ ਬਣ ਗਈ ਔਰ ਇਹਦੇ ਤੇ ਰਾਜਨੀਤੀ ਹੋਈ। ਇਹ ਕੰਜ਼ਰਵੇਟਿਵ ਜਦੋਂ ਆਏ ਸਨ, ਜਿਹੜਾ ਪਹਿਲਾਂ ਪ੍ਰਾਈਮ ਮਿਨਿਸਟਰ ਸੀਗਾ ਜੌਨਸਨ ਸ਼ਾਇਦ, ਉਦੋਂ ਵੀ ਕੰਮ ਚੱਲਿਆ ਹੋਇਆ ਕਿ ਵਿੱਚ ਕਰੋਨਾ ਆ ਗਿਆ। ਕਰੋਨਾ ਕਰਕੇ ਜਿਹੜੀ ਇਸ ਤਰ੍ਹਾਂ ਆਮਦ ਸੀਗੀ ਗੈਰ ਕਾਨੂੰਨੀ ਪ੍ਰਵਾਸੀਆਂ ਦੀ, ਉਹ ਬਿਲਕੁਲ ਘਟ ਗਈ। ਪਰ ਜਿਵੇਂ ਹੀ 21, 22, 23 ਇਹ ਚੜ੍ਹਦਾ ਤਾਂ ਉਹ ਗ੍ਰਾਫ ਵੱਧ ਗਿਆ, ਤਾਂ ਦਬਾਅ ਬਣਿਆ ਅੰਦਰੂਨੀ ਤੌਰ ਤੇ। ਤਾਂ ਫਿਰ ਇਹਨਾਂ ਨੇ ਇਹ ਫੈਸਲਾ ਲਿਆ, ਰਵਾਂਡਾ ਦੇ ਨਾਲ ਟਾਈ ਅਪ ਕਰ ਲਿਆ। ਇਹਨਾਂ ਨੇ ਸ਼ਾਇਦ 370 ਮਿਲੀਅਨ ਦੇਣਾ ਹੈ ਤੇ ਹਾਲੇ ਬੰਦਾ ਇੱਕ ਵੀ ਨਹੀਂ ਭੇਜਿਆ, ਤੇ ਮੈਨੂੰ ਲੱਗਦਾ ਕਿ 325 ਮਿਲੀਅਨ ਦੇ ਕਰੀਬ ਤਾਂ ਦੇ ਵੀ ਚੁੱਕੇ ਨੇ।
ਜੀ।
ਤਾਂ ਰਵਾਂਡਾ ਨੂੰ ਕੀ ਚਾਹੀਦਾ? ਰਵਾਂਡਾ ਨੂੰ ਪੈਸੇ ਚਾਹੀਦੇ ਆ, ਇਹ ਦਿੰਦੇ ਨੇ ਉਹਨਾਂ ਨੂੰ, ਇਮਦਾਦ ਦਿੰਦੇ ਆ। ਹਾਲਾਂਕਿ ਕਾਮਨਵੈਲਥ ਦਾ ਉਹ ਹਿੱਸਾ ਨਹੀਂ ਹੈ, ਯਾਨੀ ਬ੍ਰਿਟਿਸ਼ਰਸ ਨੇ ਕਦੇ ਵੀ ਉੱਥੇ ਰਾਜ ਨਹੀਂ ਕੀਤਾ, ਪਰ ਉਹ ਕਾਮਨਵੈਲਥ 'ਚ ਸ਼ਾਮਲ ਹੋ ਗਿਆ, ਇਹਨਾਂ ਦੀ ਨੀਤੀ ਦਾ ਹਿੱਸਾ ਬਣ ਗਿਆ।
ਜੀ।
ਹੁਣ ਰੌਲਾ ਇਹ ਆ ਕਿ ਜਿਹੜੇ ਸ਼ੁਰੂ ਦੇ ਵਿੱਚ ਇਹਨਾਂ ਨੇ ਡਿਪੋਰਟ ਕਰਨੇ, ਉਹਨਾਂ ਦੇ ਵਿੱਚ 5 5,500 ਆਪਣੇ ਇੰਡੀਅਨ ਆ, ਜ਼ਿਆਦਾਤਰ ਜਿਹੜੇ ਉਹ 18 ਤੋਂ 29 ਸਾਲ ਦੇ ਦਰਮਿਆਨ ਦੇ ਆ, ਵਿੱਚ ਪੰਜਾਬੀ ਵੀ ਵਾਹਵਾ ਨੇ।
ਜੀ।
ਹੁਣ ਉਹਨਾਂ ਤੇ ਤਲਵਾਰ ਲਟਕ ਗਈ। ਉਹ ਕਹਿੰਦੇ ਕਿ ਇੱਥੇ ਤੇ ਚਲੋ ਖਾਣ ਵਾਣ ਦਾ ਥੋੜਾ ਬਈ ਕਮਾਈ ਦਾ ਸਾਧਨ ਸੀ, ਉੱਥੇ ਤੇ ਪਹਿਲਾਂ ਹੀ ਜਿਹੜੀ ਆ ਬਈ ਇੱਕ ਤਰ੍ਹਾਂ ਨਾਲ ਅਫਰੀਕਾ ਦੇ ਵਿੱਚ ਬਹੁਤੇ ਮੁਲਕਾਂ 'ਚ ਖਾਨਾ ਜੰਗੀ ਚੱਲਣ ਡਈ ਆ, ਭੁੱਖਮਰੀ ਆ, ਬੁਰੇ ਹਾਲ ਬੌਂਕੇ ਦਿਹਾੜੇ। ਆਪਾਂ ਇੱਥੇ ਰੋਨੇ, ਚਲੋ ਇੰਡੀਆ 'ਚ ਥੋੜਾ ਰੋਟੀ ਵੱਲੋਂ ਸੌਖੇ ਆ, ਅਫਰੀਕਾ ਨੂੰ ਵੇਖ ਲਓ, ਬਹੁਤੇ ਮੁਲਕ ਉੱਥੇ ਲੜਾਈ 'ਚ ਝੋਕੇ ਪਏ ਨੇ।
ਜੀ।
ਸੋ ਰਵਾਂਡਾ ਦੇ ਵਿੱਚ ਵੀ ਕਹਿ ਲਓ ਕਿ ਇੱਕ ਸੰਘਰਸ਼ ਚੱਲਦਾ, 5-6 ਗਰੁੱਪ ਉੱਥੇ ਸੰਘਰਸ਼ੀਲ ਨੇ, ਤਾਂ ਇਹਨਾਂ ਨੂੰ ਉੱਥੇ ਹੁਣ ਸੁੱਟ ਦੇਣਾ। ਉਹਨਾਂ ਕੋਲ ਦੋ ਆਪਸ਼ਨ ਹੈ, ਜਾਂ ਤਾਂ ਕਿਸੇ ਹੋਰ ਮੁਲਕ ਦੇ ਵਿੱਚ ਅਸਾਈਲਮ ਲਓ ਜਾਂ ਰਵਾਂਡਾ 'ਚ ਰਹੋ। ਕਿਉਂਕਿ ਹੁੰਦਾ ਕੀ ਹੈ ਕਿ ਇਹ ਜਿਹੜੇ ਦਾਖਲ ਹੁੰਦੇ ਆ, ਇਹ ਆਪਣਾ ਪਾਸਪੋਰਟ ਜਿਹੜਾ ਹੈ ਉਹ ਪਾਸਪੋਰਟ ਤੇ ਪਾੜ ਦਿੰਦੇ ਨੇ।
ਹਾਂਜੀ, ਉੱਥੇ ਜਾ ਕੇ ਸ਼ਰਨਾਰਥੀ ਬਣ ਜਾਂਦੇ, ਸ਼ਰਨ ਲੈ ਜਾਂਦੇ।
ਇਹਨਾਂ ਨੇ ਵਿਚਾਲੜਾ ਫਿਰ ਰਸਤਾ ਵੀ ਡਿਪੋਰਟ ਕਿੱਥੇ ਕਰੋਗੇ, ਇਹਨਾਂ ਨੇ ਵਿਚਾਲੜਾ ਰਸਤਾ ਜਿਹੜਾ ਹੁਣ ਆਹ ਕੱਢਿਆ ਕਿ ਇਹਨਾਂ ਨੂੰ ਰਵਾਂਡਾ ਭੇਜ ਦਿਓ, ਕਾਨੂੰਨ ਬਣਾ ਕੇ ਕਿ ਆਪਣੇ ਆਪ ਇਹ ਜਾ ਕੇ ਜਾਂ ਤਾਂ ਕਿਸੇ ਹੋਰ ਮੁਲਕ 'ਚ ਜਾ ਕੇ ਅਸਾਈਲਮ ਮੰਗਣ ਤੇ ਜਾਂ ਫਿਰ ਉੱਥੇ ਰਵਾਂਡਾ 'ਚ ਰਹਿਣ। ਰਵਾਂਡਾ 'ਚ ਹੁਣ ਤੁਸੀਂ ਸੋਚ ਕੇ ਦੇਖੋ ਕਿ ਪਹਿਲਾਂ ਤਾਂ ਬੰਦਾ ਇੰਨੇ ਪੈਸੇ ਲਾ ਕੇ ਇੱਧਰ ਉੱਧਰ ਦੇ ਜੁਗਾੜ ਕਰਕੇ ਉੱਥੇ ਗਿਆ, ਫਿਰ ਉਹ ਫਸ ਗਿਆ, ਰਵਾਂਡਾ ਚਲਾ ਗਿਆ, ਤੇ ਇਹਦੇ ਨਾਲ ਤਾਂ ਫਿਰ ਸਿੱਧਾ ਹੀ ਨਾ ਰਵਾਂਡਾ ਚਲਾ ਜਾਂਦਾ, ਤੇ ਉੱਥੇ ਹੈ ਕੁਛ ਨਹੀਂ ਹੈ।
ਚੰਗਾ ਰਹਿਣਾ ਸੀਗਾ। ਜੀ ਜੀ
ਇਸ ਕਰਕੇ ਕਾਫੀ ਬਿਪਤਾ ਬਣ ਗਈ ਉੱਥੇ ਜਿਹੜੇ ਗੈਰ ਕਾਨੂੰਨੀ ਤੌਰ ਤੇ ਗਏ।
ਜੀ ਜੀ ਜੀ। ਇਧਰੋਂ ਕਮੈਂਟ ਵੀ ਆਉਂਦੇ ਪਏ ਆ ਜੀ, ਕਹਿੰਦੇ ਕਿ ਆਪਣਾ ਬਰਾੜ ਸੀਗੇ, ਦੀ ਬਰਾੜ, ਉਹ ਕਹਿੰਦੇ ਜੀ ਕਿ ਉੱਥੇ ਭੇਜਣਾ ਸ਼ੁਰੂ ਕਰ ਦਿੱਤਾ ਜੀ, ਬਹੁਤ ਵਧੀਆ ਘਰ ਬਣਾਇਆ UK ਸਰਕਾਰ ਨੇ ਜੀ ਰਵਾਂਡਾ ਦੇ ਵਿੱਚ।
ਅੱਛਾ ਜੀ,
ਦੀ ਬਰਾੜੇ ਕਹਿੰਦੇ ਪਏ ਆ, ਸ਼ਾਇਦ UK ਰਹਿੰਦੇ ਆ।
ਤੇ ਪਰ ਖਾਣਾ ਕੀ ਹੈ ਦੇਖੋ, ਮਤਲਬ ਕਿ ਉੱਥੇ ਕੰਮਕਾਰ ਕੀ ਕਰੋਗੇ?
ਕੰਮ ਕਾਜ ਕਿੱਦਾਂ? ਪਰ ਇੱਕ ਵੀਰ ਦਾ ਹੋਰ ਕਮੈਂਟ ਆਇਆ ਨਾਲ ਤਾਂ ਕ੍ਰਿਟਿਕ ਟਾਈਮ, ਉਹ ਕਹਿੰਦੇ ਜੀ ਕਿ 2002 ਦੇ ਵਿੱਚ ਹੀ ਕੰਮ ਸ਼ੁਰੂ ਕਰਤਾ ਸੀ ਇੰਗਲੈਂਡ ਨੇ, ਕਿਉਂਕਿ ਹਾਲੇ ਤੱਕ ਉੱਥੇ ਮਾਲਕਣ ਰੱਖਦੇ ਆ ਜੀ ਇਹ, ਕਹਿੰਦੇ ਕਿ ਉੱਥੇ ਜ਼ਮੀਨ ਤੇ ਰਾਣੀ ਦਾ ਹੱਕ ਆ ਜੀ ਭਾਵ ਕਿ।
ਅੱਛਾ ਜੀ, ਪਰ ਉਹ ਕਾਮਨਵੈਲਥ ਦਾ ਹਿੱਸਾ ਨਹੀਂ ਸੀਗਾ ਜਿੰਨੀ ਕੁ ਮੈਨੂੰ ਜਾਣਕਾਰੀ ਹੈ।
ਜੀ ਜੀ।
ਪਤਾ ਨਹੀਂ ਜ਼ਮੀਨ ਇਹਨਾਂ ਦੀ ਹੋਏਗੀ, ਖਰੀਦੀ ਹੋ ਸਕਦੀ ਹੈ, ਜੋ ਮਰਜ਼ੀ ਆ, ਬਟ ਕਾਮਨਵੈਲਥ ਦਾ ਰਵਾਂਡਾ ਕਦੇ ਹਿੱਸਾ ਨਹੀਂ ਰਿਹਾ।
ਜੀ
ਮੈਂ ਤੇ ਪੜ੍ਹਿਆ ਨਹੀਂ ਕਿਤੇ, ਜੇ ਇਹਨਾਂ ਦੇ ਕੋਲ ਕੋਈ ਹੈ ਹਵਾਲਾ ਤੇ ਜ਼ਰੂਰ ਦੇ ਦੇਣ।
ਜੀ।
ਹਾਲਾਂਕਿ 2008 ਦੇ ਆਸ-ਪਾਸ ਸ਼ਾਇਦ ਇਹ ਸ਼ਾਮਲ ਹੋ ਗਿਆ, ਪਰ ਰਾਜ ਤੇ ਬ੍ਰਿਟਿਸ਼ ਰਾਜ ਤੇ ਰਿਹਾ ਹੀ ਨਹੀਂ ਉੱਥੇ।
ਜੀ ਜੀ ਜੀ। ਬਾਕੀ ਚਲੋ ਕੋਈ ਗੱਲ ਨਹੀਂ, ਸਾਫ਼ ਹੋ ਜੀ।
ਹੋ ਸਕਦਾ ਮੈਂ ਗਲਤ ਹੋਵਾਂ, ਪਰ ਗੱਲ ਇਹ ਹੈ ਕਿ ਰਵਾਂਡਾ ਦੇ ਵਿੱਚ ਪਹਿਲਾਂ ਹੀ ਤੁਸੀਂ ਅਨਇੰਪਲੋਇਮੈਂਟ ਦੇਖ ਲਓ ਕਿੰਨੀ ਆ।
ਜੀ।
ਕੱਲਾ ਹੁਣ ਤੁਹਾਨੂੰ ਕਿਸੇ ਸੁੰਦਰ ਕੋਠੇ ਦੇ ਵਿੱਚ ਪਾ ਦਿੱਤਾ ਜਾਵੇ, ਚੰਗਾ ਬੈੱਡ ਲਾ ਦਿੱਤਾ ਜਾਵੇ, ਟੀਵੀ ਵੀ ਲਾ ਦਿੱਤਾ ਜਾਵੇ, ਤੇ ਤੁਹਾਨੂੰ ਏਸੀ ਵੀ ਲਾ ਦਿੱਤਾ, ਸਾਫ ਸੁਥਰਾ ਗੁਸਲਖਾਨਾ ਵੀ ਦੇ ਦਿੱਤਾ, ਖਾਣਾ ਕੀ ਜੇ,
ਚਲੋ ਏਸੀ ਵੀ ਮੰਨ ਲਓ, ਏਸੀ ਵੀ ਲਾ ਜੀ, ਹਾਂ, ਮਸਲਾ ਤਾਂ ਉੱਥੇ ਆ ਕੇ ਅੜ ਜਾਂਦਾ,
ਖਾਣਾ ਕਿਹੋ ਜਿਹਾ ਦੇਣਗੇ ਉਹ ਤਾਂ ਉਹਨਾਂ ਤੇ ਨਿਰਭਰ ਕਰਦਾ ਹੈ। ਉਹਨਾਂ ਨੇ ਪੈਸੇ ਇਹਨਾਂ ਤੋਂ ਲੈ ਲਏ, ਪੈਸੇ ਇਹਨਾਂ ਤੋਂ ਲੈ ਲਏ, ਪੈਸੇ ਲੈ ਲੈ ਕੇ ਇਹਨਾਂ ਨੂੰ ਦੇਵਾਂਗੇ ਬਿਰਿਆਨੀ ਜੀ ਦੋ ਟਾਈਮ, ਪਰ ਉਹ ਬਿਰਿਆਨੀ ਕਿਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ,
ਉਹਦੀ ਕੁਆਲਿਟੀ ਕਿੱਦਾਂ ਦੀ ਹੈ?
ਬਿਰਿਆਨੀ ਕਿਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ, ਜਾਂ ਬਿਰਿਆਨੀ ਕਾਗਜ਼ਾਂ 'ਚ ਹੀ ਚੱਲੀ ਜਾਏਗੀ ਤੇ ਉੱਥੇ ਭਾਵੇਂ ਭੁੰਨੇ ਛੋਲੇ ਦੇ ਦੇਣ। ਠੀਕ ਹੈ ਨਾ ਜੀ, ਇਹ ਤਾਂ ਪੈ ਕੇ ਬਸ ਬਗਾਨੇ ਫਰਕ ਤਾਂ ਪੈ ਹੀ ਜਾਂਦਾ
ਜੀ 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 ਜੀ। ਇਧਰਲੇ ਪਾਸਿਓਂ ਮਨਪ੍ਰੀਤ ਧਾਲੀਵਾਲ ਜੀ ਹੈ, ਰਵਾਂਡਾ ਆਪਣਾ ਰਵਾਂਡਾ ਦੇ ਵਿੱਚ ਬਹੁਤ ਔਖਾ ਜੀ, ਉੱਥੇ ਪਾਣੀ ਮੀਂਹ ਦੀ ਖੇਤੀ ਹੁੰਦੀ ਹੈ ਜੀ, ਕਹਿੰਦੇ ਕਿ ਬਈ ਪਾਣੀ ਔਖਾ ਭਾਵ ਕੇ ਕਹਿੰਦੇ ਕਿ ਮੀਂਹ ਦੀ ਖੇਤੀ ਦੇ ਉੱਤੇ ਡਿਪੈਂਡ ਕਰ।
ਜੀ। ਨਹੀਂ ਫਿਰ ਬਹੁਤ ਔਖਾ ਹੈ, ਬਹੁਤ ਔਖਾ, ਸਰਵਾਈਵਲ ਬਹੁਤ ਔਖੀ ਹੈ। ਫਿਰ ਆਪਣੇ ਬੰਦੇ ਚਲੋ ਯੂਰਪ 'ਚ ਜਾਂ ਨਾਰਥ ਅਮਰੀਕਾ 'ਚ ਤੇ ਜਾ ਕੇ ਕਾਢ ਕੱਢ ਲੈਂਦੇ ਆ, ਅਫਰੀਕਾ ਦੀਆਂ ਆਪਣੀਆਂ ਚੁਣੌਤੀਆਂ ਨੇ ਹਜ਼ੂਰ। ਸਭ ਤੋਂ ਵੱਡੀ ਗੱਲ ਹੈ ਕਿ ਬਹੁਤੇ ਮੁਲਕਾਂ 'ਚ ਜੇ ਤੁਸੀਂ ਦੇਖੋਗੇ ਅਫਰੀਕਾ ਮਹਾਂਦੀਪ ਦੇ ਵਿੱਚ, ਉੱਥੇ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਲੜਾਈਆਂ ਚੱਲਦੀਆਂ। ਸੁਡਾਨ ਦੇਖ ਲਓ, ਹੋਰ ਤੁਸੀਂ ਕੋਈ ਵੀ ਮੁਲਕ ਚੱਕ ਲਓ, ਜ਼ਿਆਦਾਤਰ ਮੁਲਕਾਂ 'ਚ ਜਾਂ ਤਾਂ ਖਾਨਾ ਜੰਗੀ ਦੀ ਸਮੱਸਿਆ ਜਾਂ ਪਾਣੀ ਦੀ ਸਮੱਸਿਆ। ਸਾਊਥ ਅਫਰੀਕਾ ਪਹਿਲਾਂ ਬਹੁਤ ਲੋਕ ਜਾਂਦੇ ਸੀਗੇ, ਹੁਣ ਸਾਊਥ ਅਫਰੀਕਾ ਦਾ ਆਪਾਂ ਹਾਲ ਦੇਖਿਆ ਹੀ ਆ। ਕੈਪਟਾਊਨ ਵਾਲੀ ਸਾਈਡ ਸ਼ਾਇਦ ਇੱਕ ਦੋ ਹੋਰ ਸ਼ਹਿਰ ਆ ਕਿ ਕਿਸ ਤਰ੍ਹਾਂ ਉੱਥੇ ਪਾਣੀ ਦੀ ਕਿੱਲਤ ਜਿਹੜੀ ਹੋਈ, ਮਾਰਾ ਮਾਰ ਹੋਈ।
ਜੀ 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 ਜੀ।